ਚੋਰ ਵੜਿਆ ਗੁਰੂ ਦਰਬਾਰ ਵਿੱਚ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਰਬਾਰ 'ਚ ਪੈਰ ਰੱਖਦਿਆਂ ਉਹਦੇ ਮਨ ਨੇ ਕਿਹਾ, ਤੂੰ ਤਾਂ ਚੋਰ ਹੈ, ਤੇਰਾ ਕੀ ਕੰਮ ਹੈ ਗੁਰੂ ਕੋਲ? ਮੱਥਾ ਨਾ ਟੇਕਿਆ, ਪਿੱਛੇ ਬਹਿ ਗਿਆ। ਕੀਰਤਨ ਚੱਲ ਰਿਹਾ ਹੈ, ਪਿੱਛੋਂ ਉੱਚਾ ਹੋ ਕੇ ਵੇਖਦਾ ਮੋਹਰੇ ਗੁਰੂ ਕੌਣ ਹੈ। ਚੰਦਨ ਦੀ ਚੌਂਕੀ ਤਖਤ ਉੱਤੇ ਬਾਲਾ ਪ੍ਰੀਤਮ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਵਿਰਾਜਮਾਨ ਨੇ। ਇਹਨੇ ਵੇਖਿਆ, ਇੰਨੀ ਛੋਟੀ ਉਮਰ ਦਾ ਗੁਰੂ, ਜੇ ਪੂਰਾ ਗੁਰੂ ਹੈ ਫਿਰ ਅੰਤਰਜਾਮੀ ਹੋਣਾ ਹੈ। ਪਿੱਛੋਂ ਉੱਚਾ ਹੋ ਕੇ ਗੁਰੂ ਵੱਲ ਵੇਖਦਾ, ਸਿੱਧਾ ਗੁਰੂ ਨਾਲ ਗੱਲਾਂ ਕਰਦਾ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਵੀ ਉਹਦੇ ਨਾਲ ਸਿੱਧੇ ਲਾਈਵ ਹੋ ਗਏ। ਉਹ ਸਿੱਖਾ, ਤੂੰ ਗੁਰੂ ਨਾਲ ਸਿੱਧਾ ਹੋ ਕੇ ਵੇਖ, ਗੁਰੂ ਤੇਰੇ ਵੱਲ ਸਿੱਧਾ ਹੋ ਜਾਂਦਾ ਹੈ। ਸਤਿਗੁਰਾਂ ਦੀ 5.5 ਪੌਣੇ ਕੁ 6 ਸਾਲ ਦੀ ਉਮਰ ਹੈ। ਬੜੀ ਮਿੱਠੀ ਆਵਾਜ਼ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ShabadKirtan ਦੀ ਸਮਾਪਤੀ ਤੋਂ ਬੋਲੇ, ਚੋਰ ਦੀ ਜਾਮਣੀ, ਚੋਰ ਦੀ ਹੰਮੀ, ਚੋਰ ਦੀ ਗਰੰਟੀ ਤਾਂ ਕੋਈ ਲੋਕ ਸੰਸਾਰ ਸਮਾਜ ਵਿੱਚ ਨਹੀਂ ਲੈਂਦੇ। ਭਾਈ ਦੱਸੋ, ਚੋਰ ਦੀ ਹਾਮੀ ਦਰਗਾਹ ਵਿੱਚ ਕੌਣ ਭਰੇਗਾ? ਚੋਰ ਤਾਂ ਪਾਣੀ ਹੋ ਗਿਆ ਨਾ। ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਵਾਲਾ ਪ੍ਰੀਤ ਸਿੱਧੇ ਸੰਗਤ ਵਿੱਚ ਉਹਦੇ ਵੱਲ ਵੇਖਦੇ ਨੇ। ਸਭ ਤੋਂ ਪਿੱਛੇ ਬੈਠਾ, ਜਦੋਂ ਉਹਨੇ ਸਿਰ ਉੱਚਾ ਕਰਕੇ ਗੁਰੂ ਵੱਲ ਵੇਖਿਆ, ਅੱਠਵੇਂ ਪ੍ਰੀਤਮ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ। ਪਾਤਸ਼ਾਹ ਪਿਆਰ ਨਾਲ ਬੋਲੇ, ਜੀ ਤੁਸੀਂ ਅੱਗੇ ਆ ਜਾਓ ਉੱਠ ਕੇ। ਸੰਗਤ ਪਿੱਛੇ ਵੇਖਣ ਲੱਗ ਪਈ, ਕਿਹਨੂੰ ਬੁਲਾ ਰਹੇ ਨੇ ਮਹਾਰਾਜ? ਪਾਤਸ਼ਾਹ ਨੇ ਕਿਹਾ, ਜਸਵੰਤ ਰਾਏ ਜੀ, ਤੁਹਾਨੂੰ ਕਹਿ ਰਹੇ, ਤੁਸੀਂ ਅੱਗੇ ਆ ਜਾਓ। ਗੁਰੂ ਚੋਰਾਂ ਨੂੰ ਵੀ ਪਿੱਛੋਂ ਚੁੱਕ ਕੇ ਅੱਗੇ ਬਿਠਾ ਲੈਂਦਾ, ਪਰ ਸ਼ਰਤ ਇਹ ਹੈ ਤੂੰ ਗੁਰੂ ਕੋਲ ਆ ਕੇ ਮੰਨ ਲੈ ਕਿ ਮੈਂ ਚੋਰ ਹਾਂ।